ਹਾਂਜੀ ਪਿਆਰੇ ਸਰੋਤਿਓ, ਤੁਹਾਨੂੰ ਨਰਸਰੀ ਦੇ ਦਰਸ਼ਨ ਕਰਵਾ ਦਿੱਤੇ ਗਏ ਨੇ ਤੇ ਨਾਲ ਦੀ ਨਾਲ ਨਰਸਰੀ ਦੇ ਸੇਵਾਦਾਰ ਦੇ ਦਰਸ਼ਨ ਤੇ ਨਾਲ ਦੀ ਨਾਲ ਤੁਹਾਨੂੰ ਨਿਰਮਲ ਕੁਟੀਆ ਵੀ ਅਸੀਂ ਦਿਖਾਈ ਆ, ਕਿਉਂਕਿ ਇਸ ਜਗ੍ਹਾ ਦੇ ਉੱਤੇ ਬੂਟੇ ਮਿਲਦੇ ਆ ਤੇ ਤੁਹਾਨੂੰ ਆਉਣਾ ਸੌਖਾ ਹੋ ਜਾਊਗਾ।
ਹੂੰ ਹੂੰ ਬਿਲਕੁਲ। ਜੀ ਜੀ ਜੀ।
ਜੀ, ਤੇ ਅਮਨ ਭੈਣ, ਇੱਕ ਸੁਨੇਹਾ ਜਿਹੜਾ ਵਾ ਉਹ ਜ਼ਰੂਰ ਦੇਣਾ ਚਾਹੀਦਾ ਸਾਡੇ ਦਰਸ਼ਕਾਂ ਨੂੰ ਤੇ ਸਰੋਤਿਆਂ ਨੂੰ।
ਬਹੁਤ ਸੋਹਣੀ ਹੈ। ਹਾਂ ਜੀ ਜੀ ਜੀ। ਸੁਨੇਹਾ ਜ਼ਿੰਦਗੀ ਦੇ ਵਿੱਚ ਰੰਗ ਭਰਦਾ ਆ, ਇੱਕ ਨਵਾਂ ਕੁਝ ਕਰਨ ਦੀ ਤਮੰਨਾ ਲੈ ਕੇ ਆਇਓ, ਬੂਟੇ ਜ਼ਰੂਰ ਲਿਜਾਇਓ, ਲਿਜਾ ਕੇ ਪਾਣੀ ਖੂਬ ਪਾਇਓ ਤੇ ਦੇਖ ਰੇਖ ਕਰਦੇ ਹੋਏ ਇਹਨਾਂ ਬੂਟਿਆਂ ਨੂੰ ਪੁੱਤਰਾਂ ਵਾਂਗ ਪਾਲਿਓ।
ਜੀ। ਜੀ। ਜੀ।
ਆਓ ਠੰਡੀ ਛਾਂ, ਤੁਹਾਨੂੰ ਫਲ ਫੁੱਲ ਸਭ ਕੁਝ ਮਿਲ ਜੂਗਾ। ਬਸ ਇੱਕ ਬੂਟਾ ਲਿਜਾ ਕੇ ਜ਼ਰੂਰ ਲਾਇਓ, ਇੱਕ ਬੂਟਾ ਲਿਜਾ ਕੇ ਜ਼ਰੂਰ ਲਾਇਓ।
ਕਿਆ ਬਾਤ ਹੈ, ਕਿਆ ਬਾਤ ਹੈ ਜੀ। ਅਖੀਰ ਤੇ ਮੈਂ ਇਹੀ ਕਹਿਣਾ ਚਾਹੂੰਗੀ ਕਿ ਆਓ ਰੁੱਖ ਲਗਾਈਏ ਤੇ ਧਰਤੀ ਨੂੰ ਤੇ ਸਵਰਗ ਬਣਾਈਏ।
ਹੂੰ ਬਿਲਕੁਲ, ਹਰਾ ਭਰਾ ਕਰੀਏ। ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰਿਆਂ ਦਾ।
ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ, ਤੇ ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹੋ। ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਜੀ।